ਪੰਜਾਬ ਕਾਂਗਰਸ ਦੇ ਪ੍ਰਵਾਰੀ ਅਤੇ ਛੱਤੀਸਗੜ੍ਹ ਸਾਬਕਾ ਮੁੱਖ ਮੰਤਰੀ ਪੁਪੇਸ਼ ਬਗੇਲ ਹਾਰਡ ਪੀੜੇ ਤੇ ਲਾਕਿਆ ਦਾ ਜਾਇਜ਼ਾ ਲੈਣ ਦੇ ਲਈ ਘਟਾਰਪੁਰ ਕੋਰੀਡੋਰ ਪਹੁੰਚੇ। ਉਹਨਾਂ ਦੇ ਨਾਲ ਰਾਜਾ ਵੜਿੰਗ ਅਤੇ ਮੈਂਬਰ ਪਾਰਲੀਮੈਂਟ ਸੁਖਜੰਦਰ ਸਿੰਘ ਰੰਧਾਵਾ ਵਿਸਨ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ ਕਿ ਪੰਜਾਬੀਆਂ ਦੀ ਹਿੰਮਤ ਅਤੇ ਹੌਂਸਲੇ ਦੇ ਕਾਇਲ ਹੋ ਗਏ। ਇਸ ਸੰਕਟ ਦੀ ਘੜੀ ਦੇ ਵਿੱਚ ਉਹ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਅਤੇ ਹਰ ਵਰਗ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ। ਉੱਥੇ ਹੀ ਉਹਨਾਂ ਨੇ ਕਿਹਾ ਕਿ ਦੋਹਾਂ ਸਰਕਾਰਾਂ ਦਾ ਕਸੂਰ ਹੈ ਜੋ ਖੜਾ ਕਾਰਨ ਇਹਨਾਂ ਨੁਕਸਾਨ ਹੋਇਆ ਹੈ। ਉਹਨਾਂ ਨੇ ਨਾ ਤਾਂ ਨਾਲੀਆਂ ਦੀ ਸਫਾਈ ਕਰਵਾਈ ਨਾ ਹੀ ਟੂਜ਼ੀਆਂ ਪੱਕੀਆਂ ਕੀਤੀਆਂ ਹੁਣ ਦੋਹਾਂ ਸਰਕਾਰਾਂ ਨੂੰ ਹੜਪੜਿੱਟਾ ਦੇ ਲਈ ਮੁਆਵਜ਼ਾ ਦੇ ਅਤੇ ਉਹਨਾਂ ਦੇ ਮੁੜ ਵਸੇਵੇ ਦੀ ਕੋਸ਼ਿਸ਼ਾ ਕਰਨੀ ਚਾਹੀਦੀ ਹੈ ਕਿਉਂਕਿ ਪੰਜਾਬ ਦਾ ਹੜਾ ਕਾਰਨ ਕਾਫੀ ਨੁਕਸਾਨ ਹੋਇਆ ਹੈ। ਵਿਚ ਵਿੱਚ ਕੋਈ ਸਮਨਵੈ ਨਹੀਂ ਹੋਣੇ ਕੇ ਕਾਰਨ ਸੇ ਇਹ ਆਫਤਾ ਆਇਆ ਹੈ ਔਰ ਇਸਕੇ ਲਈ ਜ਼ਿੰਮੇਦਾਰ ਕੇਂਦਰ ਔਰ ਰਾਜ ਸਰਕਾਰ ਦੋਨੋਂ ਹਨ। ਤੋ ਨਿਸ਼ਚਿਤ ਰੂਪ ਸੇ ਅ ਇਹਨਕੀ ਜ਼ਿੰਮੇਵਾਰੀ ਦੋਨੋਂ ਸਰਕਾਰੋਂ ਕੋ ਲੈਣਾ ਚਾਹੀਏ। ਤੀਸਰੀ ਬਾਤ ਇਹ ਹੈ ਕਿ ਸਰਕਾਰ ਕੇ ਦੁਆਰਾ ਕੋਈ अभी तक के आपदा राहत नहीं दिया गया है लेकिन मैं पंजाब के पंजाबियत जो जज्बा है उसको सलाम करता हूँ ऐसे स... कठिन समय में आदमी घर में बैठ जाता है लेकिन यहाँ के लोग इस विविधा को से सामना करने के लिए सब लोग जुट गए हैं संगत के लोग जुटे हैं डेरे के लोग जुटे हैं और सामाजिक संगठन जुटे हैं हमारे कांग्रेस के प्रदेश कांग्रेस के सांसद लोग विधायक लोग संगठन के लोग सब लोग जुटे हैं और जिससे जो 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 बन पड़ रहा है वो सब ला रहे हैं चाहे राशन देने के बात हो चाहे पशुओं को चारा देने के बात हो चाहे इलाज के लिए दवाई देने के बात हो चाहे तटबंद गांव को बचाने के लिए फसल बचाने के लिए जो मिट्टी ला रहे हैं ट्राली में किसान लोग अपने ट्रालियों में भर भर के ला रहे हैं और जिस प्रकार से लोग सहयोग कर रहे हैं ਉਹ ਅਦਭੁਤ ਹੈ ਇਹ ਕੇਵਲ ਪੰਜਾਬ ਹੀ ਹੋ ਸਕਦਾ ਹੈ ਜੋ ਇਹ ਇਹਾ ਦੇਖਣ ਨੂੰ ਮਿਲਦਾ ਹੈ ਲੇਕਿਨ ਸਰਕਾਰ ਬਿਲਕੁਲ ਅਸੰਵੇਦਨਸ਼ੀਲ ਹੈ ਇਸਕੀ ਜਿੱਤਨੀ ਨਿੰਦਾ ਕੀ ਜਾ ਸਕਦਾ ਹੈ ਸ਼ਾਟ ਕਰਨਾ ਛੋਨਾ ਬਗੇਲ ਸਾਹਿਬ ਦਾ ਕਿ ਉਹਨਾਂ ਨੇ ਤਿੰਨ ਦਿਨ ਦੇ ਦੌਰੇ ਤੇ ਅੱਜ ਇੱਥੇ ਆਏ ਕੱਲ ਫਾਜ਼ਿਲਕਾ ਫਰੋਜ਼ਪੁਰ ਤਰਨਤਾਰਨ ਅੰਮ੍ਰਿਤਸਰ ਹੁਣ ਇੱਥੇ ਦਿਲ ਦੀਆਂ ਗਹਿਰਾਈਆਂ ਚ ਉਹਨਾਂ ਦਾ ਧੰਨਵਾਦ ਕੀ ਇਹਨਾਂ ਨੇ ਰਾਤ 1 ਵਜੇ ਇੱਕ ਬੰਨ ਤੇ ਖੜੇ ਹੋ ਕੇ ਉੱਥੇ ਆਪਦੀ ਜਿਹੜੀ ਫਰਜ਼ਾਂ ਦੀ ਪੂਰਤੀ ਕੀਤੀ ਹੈ ਨਾਲ ਹੀ ਨਾਲ ਬਹੁਤ ਸਾਰਾ ਸਾਡਾ ਨੁਕਸਾਨ ਹੋ ਗਿਆ ਜਿਵੇਂ ਕਿ ਰੰਦਾਵਾ ਸਾਹਿਬ ਨੇ ਤੁਹਾਨੂੰ ਵਿਸਤਾਰਪੂਰਕ ਦੱਸਿਆ ਮੈਂ ਔਰੇ ਤੇ ਬਾਰ-ਬਾਰ ਬੋਲਣਾ ਨਹੀਂ ਚਾਹੁੰਦਾ ਕਿ ਇਹ ਹਾਲਾਤ ਕਿਉਂ ਬਣੇ ਅਗਰ ਇਹਨੂੰ ਮੈਂ ਕਹਿ ਦਿਆਂ ਕਿ ਕੁਦਰਤੀ ਆਫਤ ਦੇ ਨਾਲ ਨਾਲ ਇਹ ਸਰਕਾਰਾਂ ਦਾ ਦਿੱਤਾ ਹੋਇਆ ਤੋਹਫਾ ਹੈ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਔਰ ਇਹਦੇ ਵਿੱਚ ਕੇਂਦਰ ਦਾ ਵੀ ਉਹਨੇ ਹੀ ਯੋਗਦਾਨ ਹੈ ਕਿਉਂਕਿ BBMP ਇਹ ਜਿਹੜਾ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮਕਮਲ ਤੌਰ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਦਿੱਲੀ ਦਾ ਕਬਜ਼ਾ ਹੈਗਾ ਉਹਨਾਂ ਦੇ ਮੁਤਾਬਕ ਕੰਮ ਫੈਸਲਾ ਲਿਆ ਜਾਂਦਾ ਹੈ ਅੱਜ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਤਵੱਜੋ ਦਿੱਤੀ ਹੁੰਦੀ ਸ਼ਾਇਦ 75% ਨੁਕਸਾਨ ਰੁਕ ਜਾਂਦਾ 25% بارش ਨਾਲ ਸਾਡਾ ਨੁਕਸਾਨ ਹੋ ਜਾਂਦਾ ਲੇਕਿਨ ਇਹਰੇ ਤੇ ਚਰਚਾ ਵਿੱਚ ਅਸੀਂ ਕਰਾਂਗੇ ਥੋੜੀ ਦੇਰ ਬਾਅਦ ਜਦੋਂ ਆ ਥੋੜਾ ਠੰਮ ਗਿਆ ਅਸੀਂ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਕਿ ਅਸੀਂ ਚਾਹੁੰਦੇ ਕਿ ਰਾਹਤ ਕਾਰਜਾਂ ਦੇ ਵਿੱਚ ਰੰਦਾਵਾ ਸਾਹਿਬ ਉਹਨਾਂ ਦੇ ਸੰਸਥਾਵਾਂ ਸਾਡੀਆਂ ਬਾਬਾ ਜੀ ਹਰਾਂ ਦੀਆਂ ਡੇਰੇ ਉਹਨਾਂ ਨੇ ਕਮਾਲ ਦਾ ਕੰਮ ਕੀਤਾ ਅਸੀਂ ਧੰਨਵਾਦ ਕਰਦੇ ਹਾਂ ਸਰਕਾਰਾਂ ਫੇਲ ਹੁੰਦੀਆਂ ਨਜ਼ਰ ਆਈਆਂ ਤੇ ਅਸੀਂ ਵੀ ਜਿੱਥੇ ਜਿੰਨੇ ਜੋਗਰੇ ਆ ਉੱਥੇ ਆ ਕੇ ਆਪਦਾ ਯੋਗਦਾਨ ਪਾ ਕੇ ਅਸੀਂ ਇਹ ਕੰਮ ਕਰ ਰਹੇ ਹਾਂ ਜਿੱਥੋਂ ਤੱਕ ਤੁਸੀਂ ਕਿਹਾ ਦੇਸ਼ ਤੇ ਪ੍ਰਧਾਨ ਮੰਤਰੀ ਆ ਰਹੇ ਇੱਕ ਦੇਸ਼ ਦਾ ਕੇਂਦਰੀ ਮੰਤਰੀ ਵੀ ਆਇਆ ਸੀ ਥੋੜੇ ਦਿਨ ਪਹਿਲਾਂ ਗੱਲ ਕੋਈ ਆਵੇ ਨਾ ਆਵੇ ਇਸ ਕਾਲ ਦਾ ਕੋਈ ਫਰਕ ਨਹੀਂ ਪੈਂਦਾ ਤੂੰ ਸਰਕਾਰ ਦਿੱਲੀ ਚ ਬੀਜੇਪੀ ਦੀ ਇੱਥੇ ਉਹਨਾਂ ਦੀ ਹੈ ਰਾਹਤ ਤੁਸੀਂ ਕੀ ਦੇਖੇ ਗਏ ਹੋ ਥੋੜਾ ਜਿਹਾ ਨੁਕਸਾਨ ਹੋਇਆ ਸੀ 1200 ਕਰੋੜ ਰੁਪਇਆ ਡਾਕਟਰ ਮਨਮੋਨ ਸਿੰਘ ਨੇ ਦਿੱਤਾ ਸੀ ਤੇ ਜਾ ਕੇ ਇਥੋਂ ਸ਼ਿਵਰਾਜ ਚੌਹਾਨ ਜੀ ਨੇ ਕਹਿਤਾ ਕਿ ਮਾਈਨਿੰਗ ਹੋ ਰਹੀ ਹੈ ਇਸਦੇ ਨੁਕਸਾਨ ਹੈ ਮਾਈਨਿੰਗ ਤਾਂ 11 ਸਾਲ ਦੀ ਹੋ ਰਹੀ ਹੈ ਦੇਸ਼ ਤੇ ਪ੍ਰਧਾਨ ਮੰਤਰੀ 11 ਸਾਲ ਦੇ ਹੈ ਇਸ ਕਰਕੇ ਮੈਂ ਜੀ ਆਇਆਂ ਕਹਣਾ ਦੇਸ਼ ਦੇ ਪ੍ਰਧਾਨ ਮੰਤਰੀ ਪਰ ਮੈਂ ਇਹ ਬੇਨਤੀ ਕਰਾਂਗਾ ਇਹ ਦੇਸ਼ ਦੇ ਮਾਲਕੋ ਦੇਸ਼ ਦਾ ਪ੍ਰਧਾਨ ਮੰਤਰੀ 11 ਸਾਲ ਦਾ ਅੱਜ ਤੱਕ ਪੰਜਾਬ ਨੂੰ ਕੋਈ ਰਾਹਤ ਪੈਕੇਜ ਨਹੀਂ ਮਿਲਿਆ ਪਿਛਲੇ 1.5 ਸਾਲ ਪਹਿਲਾਂ ਵੀ ਹੜ੍ਹ ਆਏ ਸਾਨੂੰ ਕੁਝ ਨਹੀਂ ਮਿਲਿਆ ਤੁਸੀਂ ਦੇਸ਼ ਦੇ ਮਾਲਕੋ ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ ਬਾਰਡਰ ਸਾਡਾ ਸਾਰਾ ਝੰਬਿਆ ਪਿਆ ਇੱਥੋਂ ਫਿਰੋਜ਼ਪੁਰ ਗਰਦਾਸਪੁਰ ਫਾਜ਼ਿਲਕਾ ਜਲਾਲਾਬਾਦ 50 ਹਜ਼ਾਰ ਕਰੋੜ ਰੁਪਇਆ ਘੱਟੋ-ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ ਹਮੇਸ਼ਾ ਦੇ ਰਹੇ ਹੋ ਤੁਸੀਂ ਆਪਦੀਆਂ ਅਲਾਇੰਸ ਜਿਹੜੀਆਂ ਅੰਦਰਾਂ ਨੂੰ ਦਿੱਤਾ ਕਿ ਸਾਡੇ ਆਸੇ 50000 ਘੱਟੋ-ਘੱਟ ਪਸ਼ੂ ਆਸੇ 50000 ਜੇ ਕੈਜ਼ੁਐਲਟੀ ਹੋਈ ਹੈ ਬੰਦਾ 5 ਲੱਖ ਰੁਪਇਆ ਮਕਾਨ ਟਹਿ ਗਿਆ 5 ਲੱਖ ਰੁਪਇਆ ਔਰ ਲੱਖ ਰੁਪਇਆ ਜਿਹੜਾ ਫਸਲ ਦਾ ਮੁਆਵਜ਼ਾ ਕਿਤੇ ਨਾ ਹੋਵੇ ਜਾਇਦਾ ਲੈ ਕੇ 6500 ਰੁਪਏ ਦਾ ਸਾਨੂੰ ਤੁਸੀਂ ਭੇਜਦੇ ਹੋ ਔਰ ਇਹ ਨਾਲ ਸਾਡੇ ਮੱਲਮ ਨਹੀਂ ਲੱਗਣੀ ਸੋ ਇੰਨਾ ਹੀ ਕਹਿੰਦਾ ਹੋਇਆ ਅਸੀਂ ਤਤਪਾਰਾ ਰੰਦਾਵਾ ਸਾਹਿਬ ਔਰ ਮੈਂ ਔਰ ਸਭ ਲੋਗ ਬਪੇਸ਼ ਬਗੇਲ ਜੀ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਰਾਹੁਲ ਗਾਂਧੀ ਜੀ ਨੇ ਲਿਖਿਆ ਫਿਰ ਲਿਖਣ ਤੋਂ ਬਾਅਦ ਵੀਡੀਓ ਪਾਈ ਕਿ ਪੰਜਾਬ ਦੇ ਹਾਲਾਤ ਮਾੜੇ ਆ ਸਾਰੀ ਕਾਂਗਰਸ ਨੂੰ ਝੁੱਟ ਜਾਣਾ ਚਾਹੀਦਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਵੱਡੀ ਰਾਹਤ ਦਾ ਅਨਾਉਂਸਮੈਂਟ ਕਰਨੀ ਚਾਹੀਦੀ ਹੈ ਸੋ ਅੱਜ ਅਸੀਂ ਕੋਆਰਡੀਨੇਟਰ ਤੇ ਬਾਬੇ ਦੀ ਇਸ ਧਰਤੀ ਤੇ ਵੇਖਣ ਆਏ ਹਾਂ ਮੈਂ ਬਪੇਸ਼ ਬਗੇਲ ਜੀ ਨੂੰ ਕਹੂੰਗਾ ਕਿ ਉਹਨਾਂ ਨੇ ਜੋ 2 ਦਿਨ ਦਾ ਉਹਨਾਂ ਨੇ ਜਾਇਜ਼ਾ ਲਿਆ ਉਹਰੇ ਬਾਰੇ ਵੀ ਤੁਹਾਡੇ ਨਾਲ ਚਾਨਣ ਪਾਉਣ छत्तीसगढ़ भूपेश बघेल जी आए ने और नाल प्रधान जी साधान पंजाब प्रदेश राजा वडिंग जी इत जो ए, खास करके बॉडर के ऊपर बघेल साहब यहाँ जो दूसरी बांध है वो सामने पाकिस्तान है और जब हम चलते हैं पठानकोट से राइट साइड पर पाकिस्तान है लेफ्ट साइड पर हिंदुस्तान है तो दूसरी बांध बना और उसके बाद कुछ भी हुआ जब मेरे कल 10-15 साल से बादल साहब भी रहे अब ब्लेम गेम की बात नहीं है 88 में बाढ़ आई थी उसके बाद सैंतीस साल के बाद अब दोबारा उससे ज़्यादा बाढ़ आई है तो हमारी तो आप भी हैं और हम भी हैं तो में साढ़े मेंबर पार्लियामेंट भी हैं राजा जी हम चार एमपी हैं तीन एमपी हैं जो बिल्कुल ਜਿਨ੍ਹਾਂ ਦੇ ਇਲਾਕਿਆਂ 'ਚ ਸਭ ਤੋਂ ਵੱਧ ਹੜ ਆਇਆ ਫਰੋਜਪੁਰ ਪਮਰਕਸਾਤ ਅਤੇ ਗੁਰਦਾਸਪੁਰ ਤੇ ਇਹਦੇ 'ਚ ਲੋਕਾਂ ਦੀ ਜਿਹੜੀ ਡਿਮਾਂਡ ਆ ਉਹ ਇਹੀ ਹੈ ਕਿ ਇਹ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਏ ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ ਇਸ ਵੇਲੇ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ ਇਹ ਮੈਨੂ ਮੇਡ ਮੈਂ ਕਹੂੰਗਾ ਹੋਈ ਆ ਤੁਸੀਂ ਜਦੋਂ ਪਾਣੀ ਚੱਲਿਆ ਉੱਜ ਤੇ ਬਸੰਤਰ ਦਾ ਪਾਣੀ ਜਦੋਂ ਫਲਡ ਆਉਂਦਾ ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਡ ਤੋਂ ਇੱਧਰ ਚ ਪਾਣੀ ਆਉਂਦਾ ਤੇ ਬਾਅਦ ਚ ਜੇ ਕਿਤੇ ਗਵਰਨਮੈਂਟ ਥੋੜੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰਣਜੀਤ ਸਾਗਰ ਡੈਮ ਨੂੰ ਪੰਜ ਸੱਤ ਘੰਟੇ ਲੇਟ ਛੱਡਦੀ ਦੋਨੋਂ ਪਾਣੀ ਇਕੱਠੇ ਹੋ ਕੇ ਉਹਨਾਂ ਨੇ ਨੁਕਸਾਨ ਕਰ ਦਿੱਤਾ ਔਰ ਇਸ ਕੀ ਮੈਂ ਬਾਤ ਵੀ ਕਰਾਂਗੇ ਔਰ ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹਾਂਗੇ ਕਿ ਇਹਦੀ ਇਨਕੁਆਰੀ ਕਰਾਓ ਕਿ ਕਿਹਦੇ ਕੰਡ ਤੇ ਪਾਣੀ ਛੱਡਿਆ ਗਿਆ ਜੋ ਤੁਸੀਂ ਆਏ ਹੋ ਔਰ ਇਸ ਇਲਾਕੇ ਦਾ ਮੇਰੇ ਕੋਲ ਸਾਰੇ ਬੰਦੇ ਖੜੇ ਹੋਣਗੇ ਇੱਥੇ ਜਿਹੜੇ ਬੰਦੇ ਇਸ ਵਿੱਚ ਜਹਾਂ ਗੋਭੀ ਦੀ ਫਸਲ ਸਭ ਤੋਂ ਜ਼ਿਆਦਾ ਹੁੰਦੀ ਹੈ ਔਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਜਹਾਂ 1 1 ਏਕੜ ਦਾ 1 ਲੱਖ ਰੁਪਇਆ ਉਸ ਦਾ ਠੇਕਾ ਹੈ 50000 ਰੁਪਏ ਗੋਭੀ ਕੇ ਉਪਰ ਖਰਚਾ ਜਾਂਦਾ ਹੈ ਇੱਕ ਔਰ 50000 1.5 ਲੱਖ ਰੁਪਇਆ ਖਰਚ ਹੋ ਗਿਆ 14 3 3 लाख की गोपी निकचे के एकड़ से उनका बहुत बड़ा नुकसान हुआ है गवर्नमेंट को भी अपील करेंगे आप ही हमारी आवाज उठाओगे आप देखने आए हो कि लोगों के जो हुआ है आपका भी धन्यवाद प्रधान जी ने तो पहले भी कहा था कि मैं आऊंगा मैंने कहा कि अभी पानी चढ़या तो ऊनु उतर ल द फिर ਤੁਸੀਂ ਇਥੇ ਹਰ ਪਰ ਵਿੱਚ ਖਾਸ ਕਰਕੇ ਪੰਜਾਬ ਦੀਆਂ ਜਿਹੜੀਆਂ ਸੰਪਰਦਾਵਾਂ ਨੇ ਉਹਦੇ ਵਿੱਚ ਰਾਧਾ ਸਵਾਮੀ ਸੰਪਰਦਾ ਉਹਦੇ ਜੀ ਬਾਬਾ ਜੀ ਸਾਡੇ ਕਾਰ ਸੇਵਾ ਵਾਲੇ ਉਹਦੇ ਜੀ ਸਰਿਆਲੀ ਵਾਲੇ ਬਾਬਾ ਜੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਫੋਟ ਪੇਜ ਕੇ ਇਹਨਾਂ ਪਿੰਡਾਂ 'ਚੋਂ ਲੋਕਾਂ ਨੂੰ ਕੱਢਿਆ ਉਹਦੇ ਬਾਅਦ ਪੂਰੀ ਵਾਲੇ ਬਾਬਾ ਜੀ ਔਰ ਖਾਲਸਾ ਏਟ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ ਤੁਸੀਂ ਇੱਥੇ ਸਾਰੇ ਦੇਖਦੇ ਰਹੇ ਇਹਨਾਂ ਦਿਨ ਕਿ ਖਾਲਸਾ ਏਟ ਨੇ ਜੋ ਇੱਥੇ ਕੰਮ ਕੀਤਾ ਉਹ ਵੀ ਬਹੁਤ ਅਥੋਰਟੀਕਲ ਸੀ ਹੁਣ ਮੈਂ ਪ੍ਰਧਾਨ ਜੀ ਨੂੰ ਕਮਾਂਗ ਕਰਦਾ ਮੋਦੀ ਸਾਹਿਬ 9 ਤਰੀਕ ਨੂੰ ਆ ਰਹੇ ਆ ਜੀ ਦੇਰ 9 ਤਰੀਕ ਨੂੰ ਮੋਦੀ ਸਾਹਿਬ ਆ ਰਹੇ ਮੇਰੇ ਖਿਆਲ ਇਸ ਕਰਕੇ ਆ ਰਹੇ ਹੋਣਗੇ ਉਸ ਦਿਨ ਦਿਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਦੀ ਇਲੈਕਸ਼ਨ ਆ ਮੈਂ ਵੀ ਜਰੂਰ ਉਹਨਾਂ ਨੂੰ ਰੀਸੀਵ ਕਰਦਾ ਆਪਣੀਆਂ ਡਿਮਾਂਡਸ ਵੀ ਉਹਨਾਂ ਨੂੰ ਦੱਸਦਾ ਪਰ ਉਹਨਾਂ ਨੇ ਕਿ ਮੇਰੇ ਕਲ ਕਿਉਂ ਕਿ ਕਿਉਂ ਇਗਨੋਰ ਕੀਤਾ ਕਿ ਤਿੰਨ ਡਿਸਟ੍ਰਿਕਟ ਤਿੰਨੇ ਹੀ ਅਸੀਂ ਸਿਟਿੰਗ ਐਮਐਲਏ ਆ ਉਹ ਤਿੰਨੇ ਹੀ ਸਿਟਿੰਗ ਐਮਪੀ ਤਿੰਨੇ ਸਿਟਿੰਗ ਐਮਪੀ ਫਰੋਜਪੁਰ ਅੰਮ੍ਰਿਤਸਰ ਔਰ ਗੁਰਦਾਸਪੁਰ ਤਿੰਨੋਂ ਹੀ ਸਿਟਿੰਗ ਐਮਪੀ ਉਸਨ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਇਲੈਕਸ਼ਨ ਤੋਂ ਉੱਥੇ ਹੋਵਾਂਗੇ ਤਾਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਬਾਅਦ ਚ ਟਾਈਮ ਦੇਣ ਸੁਣਿਆ ਜਾ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਜੋ ਪੰਜਾਬ ਦੇ ਵਿੱਚ ਨੈਸ਼ਨਲ ਸਕਿਉਰਿਟੀ ਨੂੰ ਐਸੂਲੇ ਥ੍ਰੈਟ ਆ ਬਾਰਡਰ ਦੇ ਉੱਪਰ ਆ ਜਿਹੜਾ ਤੁਸੀਂ ਬੰਦ ਨੇ ਇਹਨਾਂ ਦਾ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਅਨਾਉਂਸ ਕਰਨਾ ਚਾਹੀਦਾ ਕਿ ਵਾਰਫੁੱਟਿੰਗ ਦੇ ਉੱਤੇ ਇਹ ਤੁਸੀਂ ਜਿਹੜੀ ਤਿਆਰ ਕੀਤੀ ਜਾਏਗੀ ਔਰ ਇਹ ਜਿਹੜਾ ਪੰਜਾਬ ਵਿੱਚ ਦੇ ਹਮੇਸ਼ਾ ਜੜਹਾੜ ਹੁੰਦਾ 37 ਸਾਲ ਬਾਅਦ ਆ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਚੀਜ਼ ਕਰਕੇ ਜਾਓ ਸਾਡੇ ਤੋਂ ਬਾਅਦ ਸਾਡੇ ਬੱਚੇ ਨਾਲ ਦੁਬਾਰਾ ਇਹੋ ਜਿਹਾ ਹੜ੍ਹ ਦੇਖ। ਮੁੱਖ ਮੰਤਰੀ ਦੇ ਢਾਕਲੋਂ ਅੰਦਰ ਚੇਂਜ ਹੋਣ ਦੀ ਬੜੀ ਚਰਚਾ ਵਨਦੀ। ਉਹ ਤੁਸੀਂ ਛੱਡੋ ਅੱਜ ਆਪਾਂ ਹੜ੍ਹ ਦੀ ਗੱਲ ਕਰਨੇ ਆ। ਤੇਂਦਰ ਸੋਡੀ ਕੇ ਆਰਟੀ ਨਿਊਜ਼ ਨੈਟਵਰਕ